ਤੁਸੀਂ ਆਰਾਮ ਨਾਲ ਵੇਖਿਓ ਭਾਈ, ਤੁਸੀਂ ਤਾਂ ਪ੍ਰੈਸ ਨੂੰ ਮਿਲੇ ਹੀ ਨਹੀਂ, ਤੁਹਾਨੂੰ ਸਿੰਪਥੀ ਐਂਗਲ ਕਿਹਨੇ ਪੁੱਛ ਲਿਆ? So it was your attempt to plant a news which went horribly wrong. ਹੁਣ ਮੈਂ ਅਗਲੀ ਗੱਲ ਤੇ ਆਉਣਾ ਜੀ। ਔਰ ਕੱਲ ਇੱਕ ਹੋਰ ਕੰਮ ਹੋਇਆ। ਦੇਖੋ, ਸਵੇਰੇ ਇਹ ਨਰੈਣ ਸਿੰਘ ਚੌੜਾ ਬੀਕੇਆਈ ਦਾ ਵੀ ਆਪਰੇਟਿਵ ਮੰਨਿਆ ਜਾਂਦਾ, ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਵੀ ਇਹਦੇ ਸੰਬੰਧ ਮੰਨੇ ਜਾਂਦੇ ਨੇ, ਆਪ ਦੀ ਵੀ ਆਰਗੇਨਾਈਜੇਸ਼ਨ ਬਣਾਈ ਹੈ। ਇਹ ਆਈਐਸਆਈ ਕੋਲ ਵੀ ਬੜਾ, ਉਹਨਾਂ ਨਾਲ ਵੀ ਇਸ਼ਾਰੇ ਤੇ ਕੰਮ ਕਰਦਾ ਹੈ। ਇਹਦੇ ਕੋਲੋਂ ਆਰਡੀਐਕਸ, ਹੈਂਡ ਗ੍ਰਨੇਡ, ਏ ਕੇ ਸੰਤਾਲੀ, ਇਹ ਤਾਂ ਲੰਮਾ ਚੌੜੇ ਪਰਚੇ ਨੇ ਜੀ। ਮਤਲਬ ਉਹ ਪਰਚੇ ਤੁਹਾਡੇ ਕੋਲ ਲਿਸਟ ਆ ਗਈ, I'm not going to repeat it. ਕੋਈ ਤੀਹ ਪੈਂਤੀ ਪਰਚੇ ਨੇ ਇਹਦੇ ਤੇ। ਉਸ ਬੰਦੇ ਬਾਰੇ, ਮਤਲਬ ਜਿਹਦੀ ਇੰਟੈਲੀਜੈਂਸ ਇਨਪੁਟ, ਮਤਲਬ he was no ordinary man. ਇਹ ਕੋਈ ਨਵਾਂ ਸੈੱਲ ਨਹੀਂ ਸੀ, ਇੱਕ ਨੋਨ ਫਿਗਰ ਹੈ। ਔਰ ਪਿਛਲੇ ਉੱਨੀ ਸੌ ਨੱਬੇ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਉਹ ਕਈ ਵਾਰੀ ਅੰਦਰ ਬਾਹਰ ਜਾ ਆਇਆ ਹੈ ਔਰ ਕਈ ਰਿਕਵਰੀਆਂ ਉਹਦੇ ਤੋਂ ਹੋ ਗਈਆਂ। ਉਸ ਨੇ ਸਵੇਰੇ ਸਾਢੇ ਨੌਂ ਵਜੇ ਗੋਲੀ ਚਲਾਈ ਹੈ ਔਰ ਰਾਤ ਦੇ ਨੌਂ ਵਜੇ ਮਜੀਠੇ ਥਾਣੇ 'ਚ ਬੰਬ ਬਲਾਸਟ ਹੋਇਆ। ਮੈਂ ਮਜੀਠੇ ਥਾਣੇ ਦੇ ਅਫਸਰਾਂ ਨੂੰ ਆਪ ਫੋਨ ਕੀਤਾ, ਮੈਨੂੰ ਕਹਿੰਦੇ ਜੀ ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ। ਇੱਕ ਕਹਿੰਦਾ ਸਿਲੰਡਰ ਪਾਟਿਆ, ਦੂਜਾ ਕਹਿੰਦਾ ਕਿ ਜੀ ਟਾਇਰ ਪਾਟਿਆ। ਹੁਣ ਮੈਨੂੰ ਇਹ ਨਹੀਂ ਸਮਝ ਆਈ, ਥਾਣੇ ਵਾਲੇ ਤਾਂ ਚਲੋ ਵਿਦ ਆਲ ਡਿਊ ਰਿਸਪੈਕਟ ਜਾਂ ਤਾਂ ਸੌਂ ਜਾਂਦੇ ਆ ਗਿਆਰਾਂ ਕੁ ਵਜੇ, ਜਾਂ ਕਈਆਂ ਨੂੰ ਮਾੜੀ ਮੋਟੀ ਜਿਹੜੇ ਖਾਣ ਪੀਣ ਵਾਲੇ ਉਹ ਪੈਗ ਵੀ ਲਾ ਲੈਂਦੇ ਆ। ਇਹ ਨਹੀਂ ਸਮਝ ਆਈ ਕਿ ਰਾਤ ਦੇ ਗਿਆਰਾਂ ਵਜੇ ਥਾਣੇ 'ਚ ਕਿਹੜੀ ਪੈਂਚਰ ਲਾਉਣ ਦੀ ਦੁਕਾਨ, ਟਾਇਰ ਸ਼ਾਪ ਤੁਸੀਂ ਖੋਲਤੀ ਸੀ। ਕਹਿੰਦਾ ਜੀ ਹਵਾ ਭਰ ਰਹੇ ਸਾਂ ਤੇ ਬਲਾਸਟ ਹੋ ਗਿਆ। ਕਿ ਰਾਤ ਦੇ ਗਿਆਰਾਂ ਵਜੇ, ਔਰ ਫਿਰ ਪੰਪ ਕਿਹੜਾ? ਤੁਸੀਂ ਕਿਸੇ ਨੇ ਪੁੱਛਿਆ ਹੀ ਨਹੀਂ, ਸਵਾਲ ਹੀ ਨਹੀਂ ਉੱਥੇ ਪੁੱਛਿਆ ਕਿ ਇੱਕ ਤਾਂ ਹੁੰਦਾ ਨਾ ਜੀ ਉਹ ਇਲੈਕਟ੍ਰਿਕ ਪੰਪ ਜਿਹੜਾ ਉਹ ਉਹਦੇ ਨਾਲ ਚੱਲਦਾ ਆਪਣਾ ਪ੍ਰੈਸ਼ਰ ਪੰਪ, ਜਿਹੜਾ ਇਲੈਕਟ੍ਰਿਕ ਸਪਲਾਈ ਆਉਂਦੀ ਆ, ਪੂਰਾ ਉਹ ਵੱਡਾ ਜੁਗਾੜ ਹੁੰਦਾ। ਇੱਕ ਪੰਪ ਹੁੰਦਾ ਐ ਉਹ ਸਾਈਕਲ 'ਚ ਜਿਵੇਂ ਹਵਾ ਭਰਦੇ ਆ। ਐਡਾ ਕਿਹੜਾ ਮਹਾਰਥੀ ਕਾਂਸਟੇਬਲ ਦੇ ਦਰਸ਼ਨ ਤਾਂ ਕਰਾਉਣੇ ਜਿਹਨੇ ਐਡੇ ਪੰਪ ਮਾਰੇ ਕਿ ਟਾਇਰ ਹੀ ਬਲਾਸਟ ਹੋ ਗਿਆ। ਮਤਲਬ ਝੂਠ ਬੋਲਣ ਦੀ ਆ। ਮੈਂ ਆ ਵੀਡੀਓ ਸ਼ੇਅਰ ਉਹ ਦਿਖਾਈ ਵੀਡੀਓ, ਹੁਣ ਸੁਣਨ ਵਾਲੀ ਵੀਡੀਓ ਦੋ ਮਿੰਟ ਸੁਣਿਓ। ਮਤਲਬ look at the kind of cover up operation. ਮੈਂ ਡੀਜੀਪੀ ਸਾਹਿਬ, ਵਿਦ ਆਲ ਡਿਊ ਰਿਸਪੈਕਟ, ਮੈਂ ਤੁਹਾਨੂੰ ਸੰਬੋਧਨ ਹੋ ਰਿਹਾ, you should be ashamed.
आवाज आई, एक्सप्लोजन, क्या हुआ मजीठा थाना में?
ਉਹ ਕਿਸੇ ਨੇ ਆਪਣਾ ਗਲਤ ਕੀਤਾ ਸੀ, ਟਾਇਰ ਫਟਿਆ ਸੀ, ਉਹਦਾ ਟਾਇਰ ਲਾ ਜਾਂਦੀ ਪਟਾਕੇ ਦੀ, ਕਿਸੇ ਨੇ ਉਹ ਆਪਣਾ ਨਿਊਜ਼ ਚਲਾਤੀ ਹੈ, ਦੱਸਤਾ ਕੋਈ ਇਹੋ ਜਿਹੀ ਗੱਲ ਨਹੀਂ।
नहीं, टायर किस चीज का फटा? अंदर फटा है?
ਮੋਟਰਸਾਈਕਲ ਦਾ ਟਾਇਰ ਅੰਦਰ ਫਟਿਆ, ਹਵਾ ਭਰਦਾ ਮੁੰਡੇ
कौन हवा भर रहा था?
ਮੁਲਾਜ਼ਮ ਹੀ ਸਾਡਾ ਕੋਈ ਆਪਣਾ ਹਵਾ ਭਰਦਾ, ਕੋਈ ਕੋਈ ਟਾਇਰ ਭਰਦਾ।
नहीं, अंदर कोई अपरेटस है आपके पास हवा भरने के लिए या वो मोटरसाइकिल किसका था?
ਮੋਟਰਸਾਈਕਲ ਆਪਣਾ ਮੁਲਾਜ਼ਮ ਦਾ ਹੀ। ਮੋਟਰਸਾਈਕਲ ਦੇ ਵਿੱਚ ਜਿਵੇਂ ਆਪਣਾ ਪੰਪ ਰੱਖੇ ਹੁੰਦੇ ਹਵਾ ਭਰਨ ਵਾਸਤੇ, ਉਹਦੇ ਨਾਲ ਹਵਾ ਭਰਦੇ ਆ।
हाँ, तो आप लोगों ने जिस तरह ये अ, ताले लगा दिए हैं पुलिस स्टेशन को, अंदर नहीं किसी को जाने दे रही है, ये क्या या क्या तरीका है पंजाब?
ਇਹ ਸਾਡਾ ਸਿਕਿਉਰਿਟੀ ਪਰਪਸ ਆ। ਅਸੀਂ ਤਾਲਾ ਗੇਟ ਅੱਗੇ ਵੀ ਲਾ ਕੇ ਰੱਖਦੇ ਆ।
ਝੂਠ ਬੋਲਦੇ ਆ, ਰੋਜ਼ ਖੁੱਲਾ ਰਹਿੰਦਾ।
ਤਾਲਾ ਲਾਉਣਾ ਗੇਟ ਨੂੰ।
नहीं, पर आप आप
पर लेकिन टायर फटने के बाद कुछ शीशे भी टूटे हुए हैं।
ਨਹੀਂ, ਕੋਈ ਨਹੀਂ ਸ਼ੀਸ਼ੇ ਟੁੱਟੇ।
तो आप दिखा सकते हैं अंदर, अ, मीडिया को अलाउ कर सकते हैं?
ਦੇਖੋ, ਸਾਡਾ ਸਿਕਿਉਰਿਟੀ ਪਰਪਸ ਹੈ ਅੰਦਰ।
नहीं, पर मीडिया से आपको क्या सिक्योरिटी थ्रेट है जी?
टायर
ਨਹੀਂ ਨਹੀਂ, ਮੈਂ ਜਦੋਂ ਕਹਿ ਰਿਹਾ
जब आप डीएसपी आप डीएसपी साथ हैं, एसएचओ साहब साथ हैं, मीडिया से आपको क्या सिक्योरिटी थ्रेट है?
ਮੈਨੂੰ ਕੋਈ ਥ੍ਰੈਟ ਨਹੀਂ ਗੀ ਕਿਸੇ ਤੋਂ, ਪਰ ਮੈਂ ਜਦੋਂ ਜੋ ਕਹਿ ਰਿਹਾ ਤੁਹਾਡੇ ਸਾਹਮਣੇ ਕਹਿ ਰਿਹਾ।
नहीं, तो आप शीशा भी दिखा दीजिए।
ਕੋਈ ਸ਼ੀਸ਼ਾ ਟੁੱਟਾ ਹੀ ਨਹੀਂ।
तो दिखा दीजिए अंदर।
ਮੈਂ ਕਿਹਾ ਕੋਈ ਟੁੱਟਾ ਹੀ ਨਹੀਂ।
तो एक बार आपको दिखाने में क्या जाता है? आपको दिखाने में क्या जाता है?
ਟਾਈਮ ਕੋਈ ਪ੍ਰੈਸ ਰਿਪੋਰਟਰ ਦੇ ਵਿੱਚ ਕੋਈ ਉਤਰਾ ਵੀ ਹੋ ਸਕਦਾ, ਸਵੇਰੇ ਆ ਜਾਓ, ਵਿਖਾ ਦੇ।
ਸਾਰੀ
ਆਈਡੀ ਆਈਡੀ ਵਿਖਾ ਦਿੰਦੇ ਸਰ, ਹਰ ਬੰਦਾ ਆਪਣੀ ਆਈਡੀ ਵਿਖਾਉਣ ਨੂੰ ਤਿਆਰ ਆ।
ਨਹੀਂ ਨਹੀਂ, ਜੋ ਜੋ ਹੈ ਤੁਹਾਨੂੰ ਦੱਸ।
ਸਾਰੀ ਪ੍ਰੈਸ ਹੀ ਜਾਊਗੀ। हम्म। तो ये ये स- टायर फटा है।
ਟਾਇਰ ਫਟਾ।
ठीक।
ਉਹ ਮੋਟਰਸਾਈਕਲ ਦਿਖਾ ਸਕਦੇ ਹੋ, ਮੋਟਰਸਾਈਕਲ ਦਿਖਾ ਸਕਦੇ ਹੋ।
ਜਿਹੜਾ ਆਪਣਾ ਟਾਇਰ ਮੁਲਾਜ਼ਮ ਦਾ ਮੋਟਰਸਾਈਕਲ ਹੀ ਆਪਣਾ ਲੈ ਗਿਆ।
ਉਹ ਮੋਟਰਸਾਈਕਲ
ਮੁਲਾਜ਼ਮ ਦਾ ਮੋਟਰਸਾਈਕਲ ਹੀ ਉਹ ਟਾਇਰ ਉਹਦੇ ਫਟਾ। ਮੈਂ ਕਿਹਾ ਵੀ ਯਾਰ, ਤੂੰ ਇਹ ਕੀ ਕੀਤਾ? ਤੂੰ ਹਵਾ ਥੋੜੀ ਭਰ ਲੈ ਜੇ ਤੈਨੂੰ ਨਹੀਂ ਭਰਨੀ ਆਉਂਦੀ।
ਕਿਹੜੇ ਮੁਲਾਜ਼ਮ ਦਾ ਹੈਗਾ ਸਰ?
ਕੀ ਨਾਮ ਹੈ? ਤੁਹਾਨੂੰ ਪਤਾ ਹੋਣਾ ਚਾਹੀਦਾ ਸਰ, ਤੁਸੀਂ ਹਲਕਾ ਜੀ ਹੋ।
ਉਹ ਮੈਂ ਮੁਲਾਜ਼ਮ, ਸਾਡਾ ਆਪਦਾ ਮੁਲਾਜ਼ਮ ਹੈ।
ਕੀ ਨਾਮ ਹੈ ਸਰ?
ਲੈ, ਨਾਂ ਨੂੰ ਇੱਥੇ ਨਾਂ ਨੂੰ ਸਾਰੇ ਮੁਲਾਜ਼ਮ ਇੱਕ ਦੂਜੇ ਦਾ ਮੁਲਾਜ਼ਮ ਹੁਣ ਇੱਕ ਦੂਜੇ ਦਾ ਨਾਂ ਲਈ ਜਾਊਗਾ ਤੇ ਕਿਹਦਾ ਨਾਮ ਮੈਂ ਵੈਰੀਫਾਈ ਕਰ ਲੂੰ ਸਵੇਰੇ।
ਨਹੀਂ, ਨਹੀਂ, ਨਾਮ ਦੇ ਹਲਕਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮੁਲਾਜ਼ਮ ਮੁਲਾਜ਼ਮ ਦੀ ਅਣਪਛਾਤਾ ਸਰ?
ਮੁਲਾਜ਼ਮ ਸਾਡਾ ਥਾਣੇ ਦਾ ਅਣਪਛਾਤਾ ਕਾਹਦਾ ਹੋ ਗਿਆ?
ਨਾਮ ਤੇ ਦੱਸੋ।
ਨਾਮ ਹੁਣ ਇੱਥੇ ਮੁਲਾਜ਼ਮ ਸੱਠ ਸੱਤਰ ਮੁਲਾਜ਼ਮ ਲੱਗੇ ਆ, ਹੁਣ ਉਹ ਇੱਕ ਦੂਜੇ ਦਾ ਨਾਂ ਲਈ ਜਾਊਗਾ ਫਿਰ।
ਤੁਸੀਂ ਕਰਾ ਸਕਦੇ ਹੋ ਸੱਠ ਸੱਤਰ ਬੰਦੇ।
ਨਾ ਇੰਨੀ ਵੈਰੀਫਿਕੇਸ਼ਨ।
ਮੈਂ ਕਰ ਲੂੰਗਾ, ਕਰ ਲੂੰਗਾ।
ਚਲੋ ਠੀਕ ਹੈ, ਠੀਕ ਹੈ, ਠੀਕ ਹੈ।
ਤੁਸੀਂ ਵੇਖੋ, ਥਾਣੇ 'ਚ ਬਲਾਸਟ ਹੋਇਆ, ਇਹ ਕਹਿ ਰਿਹਾ ਜੀ ਟਾਇਰ ਪਾਟਿਆ। ਹੁਣ ਰਾਤ ਗਿਆਰਾਂ ਵਜੇ ਤਾਂ ਪਤਾ ਨਹੀਂ ਕਿਹੜੀ ਹਵਾ ਭਰ ਰਿਹਾ ਸੀ। ਫਿਰ ਟਾਇਰ ਪਾਟਿਆ, ਮੋਟਰਸਾਈਕਲ ਵੀ ਚਲੇ ਗਿਆ। ਮਤਲਬ ਕਮਾਲ, ਇਹ ਤਾਂ ਕ- ਮਤਲਬ ਕਾਮੇਡੀ ਫਿਲਮ ਬਣਾਉਣ ਲੱਗ ਜਾਣ ਤਾਂ ਨਹੀਂ ਬਣਨੀ ਜੋ ਪੰਜਾਬ ਪੁਲਿਸ। ਮੈਨੂੰ ਤਾਂ ਉਹ ਸੀਨ ਯਾਦ ਆ ਗਿਆ, ਭਗਵੰਤ ਮਾਨ ਜਿਹੜਾ ਕਰਦਾ ਹੁੰਦਾ ਸੀ ਪੰਜਾਬ ਪੁਲਿਸ ਦੀ ਵਰਦੀ ਪਾ ਕੇ। ਉਹ- ਇਹ ਫਰਕ ਹੀ ਕੋਈ ਨਹੀਂ। ਇਹ- ਇਹ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਸਾਰੀ ਨੇ ਜੀ, ਸਾਰੀ ਤੁਸੀਂ ਥਾਣੇ ਦੀ ਪੁਲਿਸ ਵਿੱਚ। ਚਲੋ, ਫੋਰਗੇਟ that. ਹੁਣ ਆਹ ਵੇ, ਚਲੋ ਆਹ ਮਜੀਠੇ ਦਾ ਹੀ ਮੁਕਾ ਲਓ। ਆਹ ਲਓ, ਟੁੱਟੀਆਂ ਖਿੜਕੀਆਂ, ਛਰਰੇ ਛੱਤ ਤੱਕ ਵੱਜੇ ਆ ਜੀ। ਆ ਆ ਛੱਤ ਦੀ ਆ ਆ ਸਾਰਾ ਆ ਜੀ। पुलिस स्टेशन के अंदर एसएचओ के कमरे में, मजीठा पुलिस स्टेशन में एसएचओ के कमरे अंदर वहां पे बम फेंका गया है, वो ब्लास्ट हुआ है। वो कह रहे थे खिड़की कोई टूटी नहीं, खिड़की टूटी आपके सामने है। ऐसे ये अ, मजीठे थाने की मैं ਤੁਹਾਨੂੰ ਦੇ ਰਿਹਾ, ਮੇਰਾ ਹਲਕਾ।
ਆ ਆ ਆ ਉਹ ਆ ਸਾਰੇ ਛਰਰੇ ਵੱਜੇ ਜੀ ਕਮਰਿਆਂ ਨੂੰ, ਆ ਖਿੜਕੀਆਂ ਟੁੱਟੀਆਂ ਜਿਹੜੀਆਂ ਕਹਿ ਰਹੇ, ਖਿੜਕੀ ਟੁੱਟੀ ਕੋਈ ਨਹੀਂ। Now when the police starts lying to this extent, ਆ ਆ ਆ ਵੀ ਖਿੜਕੀ, I will share all these photographs with you. ਜਦ ਪੁਲਿਸ ਇਹ ਜਿਹਾ ਝੂਠ ਬੋਲਣ ਲੱਗ ਪਏ, ਕਿਉਂਕਿ ਇਹ ਦੋਵੇਂ ਕੰਮ ਅੰਮ੍ਰਿਤਸਰ ਸਾਹਿਬ 'ਚ ਹੋਏ ਆ, ਇੱਕ ਸਵੇਰੇ ਗੋਲੀ ਚੱਲੀ ਹੈ, ਇੱਕ ਆ ਸ਼ਾਮ ਨੂੰ ਬੰਬ ਬਲਾਸਟ ਹੋਇਆ, ਐਂਡ ਦੋਵਾਂ ਦੇ ਪਿੱਛੇ ਹੈ ਕੌਣ? ਬੀਕੇਆਈ। ਔਰ ਆ ਅੱਜ ਟਵੀਟ ਹੀ ਆ ਗਈ ਹੈ, I don't know if you gone through this tweet. Babbar Khalsa International ਨੇ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਜੀਠੇ ਥਾਣੇ ਵਿੱਚ ਪੁਲਿਸ ਮੁਲਾਜ਼ਮ ਉੱਤੇ ਗ੍ਰਨੇਡ ਅਟੈਕ ਹੋਇਆ, ਉਸ ਦੀ ਜ਼ਿੰਮੇਵਾਰੀ ਹੈਪੀ ਪਸ਼ੀਆ, ਗੋਪੀ ਨਵਾਂ ਸ਼ਹਿਰੀਆ, ਜੀਵਨ ਫੌਜੀ ਲੈਂਦੇ ਹਾਂ। ਇਹ ਜੋ ਪਿਛਲੇ ਦਿਨ ਦੌਰਾਨ ਕਾਰਵਾਈਆਂ ਹੋਈਆਂ, ਉਹਨਾਂ ਦੀ ਹੀ ਕੜੀ ਹੈ। ਇਹ ਕਾਰਵਾਈਆਂ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ, ਸਗੋਂ ਇਸ ਤੋਂ ਵੀ ਵੱਡੀਆਂ ਕਾਰਵਾਈਆਂ ਕਰਕੇ ਪੰਜਾਬ ਪੁਲਿਸ ਨੂੰ ਤੇ ਮੌਜੂਦਾ ਸਰਕਾਰ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਜਾਵੇਗਾ, ਜੋ ਸਿੱਖਾਂ ਦੇ ਦੁਸ਼ਮਣ ਬਣ ਕੇ ਪੰਜਾਬ ਵਿੱਚ ਗੁੰਡਾ ਰਾਜ ਚਲਾ ਰਹੇ ਹਨ। Wait for our next action. ਜੰਗ ਜਾਰੀ ਹੈ। ਸਿੱਧੇ ਹੀ ਕਹਿਤਾ, ਬਲਾਸਟ ਵੀ ਕਹਿਤਾ ਕਿ ਅਸੀਂ ਗ੍ਰਨੇਡ ਸਿੱਟਿਆ, ਕਲੇਮ ਵੀ ਕਰ ਲਿਆ ਔਰ ਕਹਿੰਦਾ ਖੜ ਜੋ, ਹਲੇ ਅੱਗੇ ਹੋਰ ਕਰਾਂਗੇ। ਹੁਣ ਮੈਂ ਇੱਕ ਖਬਰ, you have to, ਇਹ ਬੜੀ ਗੱਲ ਮੈਂ ਤੁਹਾਨੂੰ ਕਹਿ ਰਿਹਾ that don't sleep over it. ਤੁਸੀਂ you are playing with fire. ਆਹ ਖਬਰ ਹੈ ਕੁਝ ਦਿਨ ਪਹਿਲਾਂ ਦੀ, ਉਸ ਦਿਨ ਬਚਾਅ ਹੋ ਗਿਆ।
और चलिए बड़ी खबर के साथ शुरुआत कर रहे हैं और अमृतसर से यह बड़ी खबर आ रही है।
ਅਜਨਾ
अमृतसर के अजनाला थाने के बाहर आरडीएक्स मिलने का मामला सामने आया है। थाने के बाहर R D X R D X रखने का।
that day that day was a very close escape. R D X recovery Majitha ਤੋਂ ਦਸ ਕਿਲੋਮੀਟਰ ਦੀ ਦੂਰੀ 'ਚ ਹੈ ਅਜਨਾਲਾ ਥਾਣਾ। ਹੁਣ ਮੈਨੂੰ ਇਹ ਗੱਲ ਸਮਝਾ ਦੇਵੇ ਪੁਲਿਸ, ਦਸ ਵੀਹ ਦਿਨ ਪਹਿਲਾਂ ਤੁਹਾਡੀ ਆਰਡੀਐਕਸ ਦੀ ਰਿਕਵਰੀ ਹੋਈ ਆ ਤੁਹਾਡੇ ਅਜਨਾਲੇ ਥਾਣੇ ਤੋਂ, ਜ਼ਿਲ੍ਹਾ ਫੇਰ ਅੰਮ੍ਰਿਤਸਰ ਸਾਹਿਬ। ਇੱਕ Z plus protectee in this charged atmosphere, ਜਿੱਥੇ ਲੋਕ ਇਸ ਮਾਹੌਲ ਦਾ ਫਾਇਦਾ ਉਠਾਉਣ ਦੀ ਫਿਰਾਕ 'ਚ ਨੇ, ਸ੍ਰੀ ਦਰਬਾਰ ਸਾਹਿਬ 'ਚ ਇੱਕ ਇਕੱਤਰਤਾ ਹੁੰਦੀ ਹੈ, ਤੁਹਾਡੀ ਕਾਹਦੀ ਇੰਟੈਲੀਜੈਂਸ ਹੈ that you let a person, Narain ਚੌੜੇ ਵਰਗਾ ਬੰਦਾ ਜਿਹਦੇ ਤੇ ਤੀਹ ਪੈਂਤੀ ਪਰਚੇ ਆ, ਉਸ ਨੂੰ ਤੁਸੀਂ, ਮੈਨੂੰ ਲੱਗਦਾ ਭੁੱਲਰ ਸਾਹਿਬ, ਥ੍ਰੀ ਟਾਇਰ ਸਿਕਿਉਰਿਟੀ ਤਾਂ ਸ਼ਾਇਦ ਉਹਦੇ ਲਈ ਲਾਈ ਸੀ ਕਿ ਕੋਈ ਉਹਦੀ ਫਰਿਸਕਿੰਗ ਨਾ ਕਰ ਦੇਵੇ। ਵੇਖੋ ਜਵਾਬ ਕੀ ਦੇ ਰਹੇ, ਕਹਿੰਦੇ ਜੀ ਦਰਬਾਰ ਸਾਹਿਬ ਹੈ, ਇੱਥੇ ਕਿਸੇ ਦੀ ਫਰਿਸਕਿੰਗ ਨਹੀਂ ਹੋ ਸਕਦੀ। ਮੈਂ ਬਿਲਕੁਲ ਸਹਿਮਤ ਹਾਂ।
ਸ਼ਰਧਾਲੂਆਂ ਦੀ ਨਹੀਂ ਹੋ ਸਕਦੀ, ਮਗਰ ਜਿਹਤੇ ਪੈਂਤੀ ਪਰਚੇ ਹੋਣ ਤੇ ਆਰਡੀਐਕਸ ਦੀ ਰਿਕਵਰੀ ਹੋਵੇ, ਉਹਦੀ ਤਾਂ ਹੋ ਸਕਦੀ ਹੈ ਕਿ ਉਹਦੀ ਵੀ ਨਹੀਂ ਹੋ ਸਕਦੀ? ਉਹਦੀ ਫ੍ਰਿਸਕਿੰਗ ਕਰਨਾ ਹੀ ਨਹੀਂ ਚਾਹੁੰਦੇ ਸਨ। ਕੱਲ ਮੈਂ ਆ ਭਾਈ ਸਾਹਿਬ ਨੇ ਆ ਇਹਦੀ ਫੋਟੋ ਬੜੇ ਧਿਆਨ ਨਾਲ ਵੇਖਿਓ। This is that S P Harpal Singh Randhawa. ਹੁਣ ਤੁਸੀਂ ਕਮਾਲ ਦੀ ਗੱਲ ਵੇਖੋ ਕਿ he is not from any other part of Punjab. ਇਹ ਗੌਰਵ ਯਾਦਵ ਸਾਹਿਬ ਨਾਲ ਵੀ ਕਾਫੀ ਪਿਆਰ ਹੈ। You can see the smiles and they think uh, uh, this is sympathy. I think it's your conspiracy, Punjab Police the, to eliminate Sukhbir Singh Badal, to finish the moderate leadership of Punjab. ਅੱਜ ਲਾਂਬੂ ਪੰਜਾਬ ਨੂੰ ਲਾਉਣ ਦਾ ਕੰਮ ਤਾਂ ਤੁਸੀਂ ਕਰ ਰਹੇ ਹੋ। What you are up to? ਮਤਲਬ ਪ੍ਰੈਸ ਰਾਤ ਦੇ ਗਿਆਰਾਂ ਵਜੇ, ਕੋਈ ਪ੍ਰੈਸ ਵਾਲੇ ਨੂੰ ਸ਼ੌਕ ਨਹੀਂ ਕਿ ਸਾਰਾ ਦਿਨ ਪਹਿਲਾਂ ਉਹ ਦਰਬਾਰ ਸਾਹਿਬ ਉੱਥੇ ਲੱਗਿਆ ਰਿਹਾ, ਭੱਜੇ ਗਏ। ਮੈਂ ਮੇਰੀ ਗੁਸਤਾਖੀ, ਮੈਂ ਨਹੀਂ ਜਾ ਸਕਿਆ because I believe these guys ਕਿ ਵਾਕਿਆ ਸ਼ਾਇਦ ਸਿਲੰਡਰ ਫਟਿਆ ਹੋਣਾ। I should not sensationalize and scare people. ਮੈਂ ਨਹੀਂ ਗਿਆ, but I did call up because I was worried about the safety of people of Majitha and I believed the police officers. ਮਗਰ ਆ this is how you are going to ਮਤਲਬ take the people of Punjab for a ride? ਇਹ ਹਰਪਾਲ ਰੰਧਾਵਾ knows Narain Singh Chaura inside out. ਇਹਦਾ ਪਿੰਡ ਤੇ ਨਰੈਣ ਸਿੰਘ ਚੌੜੇ ਦਾ ਪਿੰਡ ਡੇਰਾ ਬਾਬਾ ਨਾਨਕ ਏਰੀਏ 'ਚ ਹੀ ਪੈਂਦਾ। ਇੱਕ ਪਿੰਡ ਤੋਂ ਦੂਜੇ ਪਿੰਡ ਦੀ ਦੂਰੀ ਪੱਚੀ ਕਿਲੋਮੀਟਰ ਦੀ। It's not that ਕਿ ਇਹ ਨਰੈਣ ਸਿੰਘ ਚੌੜੇ ਨੂੰ ਨਹੀਂ ਜਾਣਦਾ। ਇਹ ਨਰੈਣ ਸਿੰਘ ਚੌੜੇ ਵਰਗੇ ਬੰਦੇ ਨੂੰ ਚੰਗੀ ਤਰ੍ਹਾਂ ਜਾਣਦਾ ਹੈ, ਪਛਾਣਦਾ ਹੈ, ਸਭ ਕੁਝ ਹੈ। ਹੁਣ ਮੈਂ ਤੁਹਾਨੂੰ ਵੀਡੀਓ ਵਿਖਾਊਂ। ਤੁਸੀਂ ਮੈਨੂੰ ਇੱਕ, all you people are the from the press, ਤੁਸੀਂ ਮੈਨੂੰ ਗੱਲ ਦੱਸੋ, ਇੱਕ ਵਰਦੀ ਵਾਲਾ ਬੰਦਾ ਉਹ ਇੱਕ ਨੋਨ ਆਈਐਸਆਈ ਏਜੰਟ ਟੈਰਰਿਸਟ ਨਾਲ ਹੱਥ ਮਿਲਾਵੇ ਤੇ ਕੀ ਉਹ ਤੇ ਕਾਰਵਾਈ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ? ਆ ਹਾਲੇ ਤਾਂ ਨਾ I'm going to give another video, I couldn't get it. This S P Randhawa, when he saw Narain Singh Chaura on third of December, Sukhbir ji ਇੱਥੇ ਬੈਠੇ ਆ, S P Sahib is somewhere here between Dhindsa Sahib and Sukhbir ji. He sees Narayan Singh Chaura, instead of taking him away, because Narayan Singh Chaura is on record for the last fifteen twenty years ਕਿ Badals are on my target. ਇੱਕ ਪੁਲਿਸ ਆਫੀਸਰ ਦਾ ਜੌਬ ਬਣਦਾ ਸੀਗਾ to take him away from there because it's a Z plus protectee. ਹੀ ਇਸ ਬੰਦੇ ਤੋਂ ਆਰਡੀਐਕਸ ਦੀ ਰਿਕਵਰੀ ਹੋਈ ਹੋਈ ਹੈ, ਇਸ ਬੰਦੇ ਤੋਂ ਪਾਕਿਸਤਾਨ ਆਈਐਸਆਈ ਤੇ ਟ੍ਰੇਨਿੰਗ ਹੋਈ ਹੋਈ ਹੈ। ਇਹ ਬੰਦਾ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਪਾਕਿਸਤਾਨ ਜਾਇਆ ਹੈ। ਇਹਦੇ ਕੋਲੋਂ hand grenade, A K forty-seven, automatic weapons ਲੱਭੇ ਗਏ ਆ। ਮਗਰ ਐਸਪੀ ਸਾਹਿਬ ਕੀ ਕਰਦੇ ਆ? ਆਹੀ walks up to him, English ਵਾਲੀ, ਆ he walks up to him, shakes his hand. ਆ ਜਾ ਰਹੇ ਐਸਪੀ ਸਾਹਿਬ। ਆ ਨਰਾਇਣ ਸਿੰਘ ਚੌੜਾ on third December, with the day he is wearing a cream color sweater and a light blue turban, ਹੱਥ ਮਿਲਾ ਕੇ ਉੱਥੋਂ ਵਾਪਸ ਆ ਜਾਂਦੇ। ਹੁਣ ਤੁਸੀਂ ਮੈਨੂੰ ਦੱਸੋ ਕਿ ਇਹ ਕਨਸਪੀਰੇਸੀ ਹੈ ਕਿ ਨਹੀਂ ਹੈ? ਔਰ ਮੈਂ ਭੁੱਲਰ ਸਾਹਿਬ ਅੱਜ ਤੁਹਾਨੂੰ ਪੁੱਛਣਾ ਚਾਹੁੰਦਾ ਹਾਂ, ਜੇ ਅਸੀਂ ਸਿੰਪਥੀ ਲੈਣਾ ਚਾਹੁੰਦੇ ਸੀ ਤੇ ਤੁਸੀਂ ਸਾਡੀ ਸਿੰਪਥੀ ਲੈਣ ਦੀ ਅਟੈਂਪਟ ਨੂੰ ਫੋਇਲ ਕਰ ਦਿੰਦੇ। You should have caught this person. ਫੜ ਕੇ ਇਹਨੂੰ ਅੰਦਰ ਦੇ ਦਿੰਦੇ, ਨਾਲੇ ਪਰਦਾ ਫਾਸ਼ ਕਰ ਦਿੰਦੇ ਕਿ ਸੁਖਬੀਰ ਸਿੰਘ ਬਾਦਲ ਨੇ ਆਪ ਹੀ ਸ੍ਰੀ ਹਰਮੰਦਰ ਸਾਹਿਬ ਤੇ ਸੈਮੀ ਆਟੋਮੈਟਿਕ ਵੈਪਨ ਦਾ ਪੁਆਇੰਟ ਬਲੈਂਕ ਰੇਂਜ ਤੋਂ ਅਟੈਂਪਟ ਕਰਾਉਣਾ ਹੈ ਔਰ ਅਸੀਂ ਆ ਪਰਦਾ ਫਾਸ਼ ਕਰਤਾ। ਇੱਕ ਦਿਨ ਪਹਿਲਾਂ ਤੁਸੀਂ ਅਖਬਾਰ 'ਚ ਦੇ ਦਿੰਦੇ, we would have appreciated your efforts. ਮਗਰ ਬਾਅਦ 'ਚ ਕਹਾਣੀ ਪਾਈ ਗਈ to hide their police failure. ਹੁਣ ਮੈਂ ਤੁਹਾਨੂੰ ਇੱਕ ਹੋਰ ਗੱਲ ਦਿਖਾਉਣਾ। Now on, I have shared this video yesterday. You know, I was doing seva there. And this one gentleman, ਮੇਰੀ ਅੱਖਾਂ 'ਚ ਨਾ ਬੜਾ ਬਾਰ-ਬਾਰ, ਕਈ ਵਾਰੀ ਹੁੰਦਾ ਹੈ, some faces get captured in your eyes. And ਇਹ ਜਦੋਂ ਮੈਂ ਲੰਗਰ ਦੀ ਉੱਥੇ ਅਹ, ਭਾਂਡਿਆਂ ਦੀ ਸੇਵਾ ਸ੍ਰੀ ਦਰਬਾਰ ਸਾਹਿਬ ਕਰ ਰਿਹਾ ਸੀਗਾ, ਇਸ ਬੰਦੇ ਨੂੰ ਮੈਂ ਆਪ ਦੀ ਅੱਖਾਂ 'ਚ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਕੈਦ ਕੀਤਾ। ਔਰ ਕੱਲ ਜਦ ਮੈਂ ਅਹ, ਆਪ ਦੀ ਸਾਰੀ ਹੋਮਵਰਕ ਕਰ ਰਿਹਾ ਸੀ, ਮੈਂ ਇਸ ਬੰਦੇ ਨੂੰ ਫੇਰ ਕੈਚ ਕੀਤਾ। ਔਰ ਇਹ ਬੰਦਾ ਨਰੈਣ ਸਿੰਘ ਚੌੜੇ ਦੇ ਮਗਰ ਜਾਂਦਾ, ਇਸ਼ਾਰਾ ਕਰਦਾ, ਮਗਰ ਨਰੈਣ ਸਿੰਘ ਚੌੜੇ ਨੂੰ ਕਹਿੰਦਾ ਕੁਛ ਨਹੀਂ। ਆ ਮੈਂ ਵੀਡੀਓ ਵੇਖੋ, ਇਹ ਵੀ ਪੁਲਿਸ ਦਾ ਮੁਲਾਜ਼ਮ ਹੀ ਨਿਕਲਿਆ। ਆ ਰਿਹਾ ਜੀ, ਆ ਆ ਰਿਹਾ ਨਰੈਣ ਸਿੰਘ ਚੌੜਾ, ਤੁਰਿਆ ਹੁੰਦਾ ਜੀ ਆ ਥੱਲਿਓਂ ਬਾਹਰ, ਜਿੱਥੇ ਸੁਖਬੀਰ ਜੀ ਬੈਠੇ ਆ, ਜਿੱਥੇ ਆ ਆ ਬੰਦਾ ਜੀ, ਦਿਸ ਪਰਸਨ ਆ ਦੇਖਦਾ। ਨਾਓ ਜਸਟ ਸੀ how ਆ ਦੇਖ, ਆ ਇਸ਼ਾਰਾ ਕਰਦਾ ਜੀ ਆ, just see, he does ਇਸ਼ਾਰਾ like that. I'll share the video, you will see. ਆ ਦੂਜਾ ਪੁਲਿਸ ਮੁਲਾਜ਼ਮ ਹੈ। Now Narain Singh Chaura goes where Sukhbir ji is sitting and he goes back in. I am going to, it's a very interesting video ਔਰ ਮੈਂ ਪਤਾ ਕੀਤਾ ਇਹ ਹੀ ਆ ਰਿਹਾ, ਆ ਆ ਆ ਆ ਰਿਹਾ ਨਰੈਣ ਚੌੜਾ, ਉੱਤੋਂ ਥੱਲਿਓਂ ਦਰਬਾਰ ਸਾਹਿਬ ਦੇ ਅੰਦਰੋਂ ਚੜ੍ਹ ਕੇ ਆਇਆ ਜੀ ਅੰਦਰ। ਆ ਆ ਗਿਆ ਬਾਹਰ। ਆ ਹੈ ਪੁਲਿਸ ਦਾ ਮੁਲਾਜ਼ਮ ਹੈ ਜੀ ਇਹ, don't mistake him. Now see, ਇਹ ਇਸ਼ਾਰਾ ਕਰੂਗਾ ਇਹਦੇ ਪਿੱਛੇ। There he does this to him and this is on four. Now he walks back. He's wearing the same clothes ਜਿਸ ਨਾਲ ਇਹਨੇ ਅਟੈਕ ਕੀਤਾ, grey color jacket and blue turban. ਸਵੇਰੇ ਪੁਲਿਸ ਨੇ ਇਹਨੂੰ ਦੇਖਿਆ ਵੀ ਹੈ, ਪੁਲਿਸ ਇਹਦੇ ਮਗਰ ਗਈ ਹੈ, ਪੁਲਿਸ ਨੇ ਇਸ਼ਾਰਾ ਕੀਤਾ ਐ। ਮੈਂ ਵੀਡੀਓ ਸ਼ੇਅਰ ਕਰੂੰਗਾ, ਐ ਇਸ਼ਾਰਾ ਕਰ ਰਿਹਾ, but again doesn't catch him.
ਹਰਪਾਲ ਇੱਕ ਦਿਨ ਪਹਿਲਾਂ ਹੱਥ ਮਿਲਾਉਂਦਾ। ਇਹ ਚਾਰ ਤਰੀਕ ਦੀ ਮੈਂ ਵੀਡੀਓ ਵਿਖਾ ਰਿਹਾ। Please understand, this is exactly twenty minutes before the attack. ਇਹ ਨੌਂ ਤੇਰਾਂ ਦੀ ਹੈ, ਨੌਂ ਗਿਆਰਾਂ ਦੀ ਹੈ, ਨੌਂ ਤੇਰਾਂ ਦੀ। ਨੌਂ ਵੱਜ ਕੇ ਅਠਾਈ ਮਿੰਟ ਤੇ ਅਟੈਕ ਹੁੰਦਾ। ਉਸ ਤੋਂ ਪਹਿਲਾਂ ਇਹ ਸ਼ਾਇਦ ਗਿਆ ਸੀ ਪਿੱਛੋਂ ਬੰਦੇ ਦੇ ਐ ਜਾ ਕੇ ਗੋਲੀ ਮਾਰਨ ਦਾ, ਮਤਲਬ ਕਿ ਕਸਰ ਰਵੇ ਕੋਈ ਨਾ। ਮਗਰ ਕਿਉਂਕਿ ਪਿੱਛੇ ਮੁਲਾਜ਼ਮ ਖਲੋਤੇ ਸਨ, ਉਹ ਘੁੰਮ ਕੇ ਆ ਗਿਆ। ਔਰ ਇਹਨਾਂ ਦੇ ਜਿਹੜੇ ਇੱਕ ਸੌ ਪਚੱਤਰ ਬੰਦੇ ਲਾਏ ਸੀ, ਇਹ ਪਤਾ ਨਹੀਂ ਉਹਨੂੰ ਥ੍ਰੀ ਟਾਇਰ ਸਿਕਿਉਰਿਟੀ ਨਾਲ ਐਸਕੌਰਟ ਕਰ ਰਹੇ ਸੀ ਕਿ ਕੀ ਕਰ ਰਹੇ ਸੀ, ਇਹ ਤਾਂ ਰੱਬ ਹੀ ਜਾਣਦਾ। ਮੈਂ ਤਾਂ ਵੀਡੀਓ ਸ਼ੇਅਰ ਕਰ ਰਿਹਾ। ਤੁਸੀਂ ਵੇਖੋ, ਮੈਨੂੰ ਨਹੀਂ ਸਮਝ ਆਈ ਭੁੱਲਰ ਸਾਹਿਬ ਦੀ ਕੀ ਮਜਬੂਰੀ ਹੈ, commissioner police the. He is so desperate to wipe out all the C C T V footage of Darbar Sahib ਕਿ ਕਿਸੇ ਦੇ ਹੱਥ ਲੱਗ ਹੀ ਨਾ ਜਾਵੇ। People are being threatened, abused, being told that you will be taught a lesson of your lives. Bhullar Sahib, ਇੱਧਰ ਟੀਚ ਕਰਿਓ ਜਿਹੜਾ ਲੈਸਨ। ਮੈਂ ਬੜੀ ਵਾਰੀ ਤੁਹਾਡੇ ਚੱਕਰਾਂ 'ਚ ਆ ਪੁਲਿਸ ਦੇ ਝੂਠੇ ਕੇਸ ਮੇਰੇ ਤੇ ਬੜੇ ਪੈ ਗਏ, ਇੱਕ ਅੱਧਾ ਹੋਰ ਪਾ ਲਿਓ, but I will expose each and every one of you. It is not ਕਿ Sukhbir Singh Badal, just because he is my relative, I would have lost his life. Yes, it would have saddened me had my nieces, ਮੇਰੀਆਂ ਭਾਂਜੀਆਂ ਨੂੰ ਜਾਂ ਮੇਰੇ ਭਾਂਜੇ ਦਾ ਕ- ਬ- ਬ- ਬਜ਼ੁਰਗ ਦਾ ਨੁਕਸਾਨ ਹੋ ਜਾਂਦਾ, ਮੈਨੂੰ ਉਸ ਗੱਲ ਦਾ ਰੰਜ ਜ਼ਰੂਰ ਹੋਣਾ ਸੀ। ਮਗਰ ਇੱਕ ਗੱਲ ਯਾਦ ਰੱਖਿਓ ਭੁੱਲਰ ਸਾਹਿਬ, ਗੁਰੂ ਦਾ ਸਿੱਖ ਹਾਂ ਪਹਿਲਾਂ, ਔਰ ਸ੍ਰੀ ਦਰਬਾਰ ਸਾਹਿਬ ਤੇ ਜਿਹੜਾ ਰਾਖਸ਼ ਜਾ ਕੇ ਗੋਲੀਆਂ ਚਲਾਵੇ ਨਾ, ਉਹਦੇ ਤਾਂ ਮਾਰ ਮਾਰ ਛਿੱਤਰ ਮੈਂ ਹੀ ਸਿੱਧਾ ਕਰ ਦੂੰ ਹੋਏ ਜਿਹਨੂੰ। ਤੁਹਾਡੇ ਤੋਂ ਨਹੀਂ ਹੋਣਾ, ਤੁਸੀਂ ਤਾਂ ਕਰਾਉਣ ਵਾਲਿਆਂ ਚੋਂ, ਤੁਸੀਂ ਤਾਂ ਇਹਨਾਂ ਦੀ ਐਸਕੌਰਟ ਕਰਦੇ ਸਨ। ਹੁਣ ਮੈਂ ਤੁਹਾਨੂੰ ਅਗਲੀ ਵੀਡੀਓ ਵਿਖਾ ਰਿਹਾ, ਇਹ ਦੋ ਮਿੰਟ ਦੀ ਹੈ, ਬੜੇ ਧਿਆਨ ਨਾਲ ਵੇਖਿਓ। And you see S P Harpal Singh, ਜਦੇ ਸਾਰਾ ਕੁਝ ਹੋ ਰਿਹਾ, ਪੁਲਿਸ ਨੂੰ ਪਤਾ he is roaming around there. Narayan Chaura not arrested, third not arrested, fourth not arrested. S P Harpal Singh, when this attack happens, is sitting inside a room, information center, and enjoying his cup of tea, enjoying the moment. And then you suddenly see him running out. ਬਾਹਰ ਭੱਜਦਾ ਦਿਸਦਾ ਹੈ। ਕਿਉਂ? ਕਿਉਂਕਿ ਬਾਹਰ ਗੋਲੀ ਚੱਲ ਗਈ ਹੈ। ਹੁਣ ਔਰ ਦੋ ਤਿੰਨ ਮਿੰਟ ਹੀ ਅੰਦਰ ਆਇਆ ਔਰ ਤਿੰਨ ਮਿੰਟਾਂ ਬਾਅਦ ਉਹ ਬਾਹਰ ਭੱਜ ਗਿਆ। ਮਤਲਬ ਟਾਈਮਿੰਗ ਵੇਖੋ ਸਾਰੇ ਮਸਲੇ ਦੀ। ਇੱਕ ਦਿਨ ਪਹਿਲਾਂ ਹੱਥ ਮਿਲਾ ਰਿਹਾ ਹਰਪਾਲ ਸਿੰਘ ਰੰਧਾਵਾ S P, this S P, blue eyed boy, ਇਹਨੂੰ ਕੋਈ ਨਹੀਂ ਬਦਲ ਸਕਦਾ। ਅੰਮ੍ਰਿਤਸਰ ਸਾਹਿਬ ਤੋਂ ਬੜਾ ਲੰਮਾ ਸਮਾਂ ਉੱਥੇ ਰਿਹਾ। ਪਹਿਲਾਂ ਹੱਥ ਮਿਲਾ ਰਿਹਾ ਤਿੰਨ ਤਰੀਕ ਨੂੰ, ਮੈਂ ਵੀਡੀਓ ਸ਼ੇਅਰ ਕਰ ਚੁੱਕਿਆ। ਹੁਣ ਮੈਂ ਦੂਜੀ ਵੀਡੀਓ ਸ਼ੇਅਰ ਕਰ ਰਿਹਾ, ਬਾਕੀ ਦੇ ਮੁਲਾਜ਼ਮ ਉਹਨੂੰ ਗਾਈਡ ਕਰ ਰਹੇ ਆ, ਫੜ ਨਹੀਂ ਰਹੇ। ਹੁਣ ਚੌਥੀ ਵੀਡੀਓ, ਤਿੰਨ ਮਿੰਟ ਲਈ ਉਹ ਬਾਹਰੋਂ ਅੰਦਰ ਆਉਂਦਾ ਤੇ ਬਾਹਰ ਗੋਲੀ ਚੱਲ ਜਾਂਦੀ, ਫਿਰ ਭੱਜਿਆ ਜਾਂਦਾ। ਅੱਜ ਵੀਡੀਓ ਵੇਖ ਲਓ। ਕੀ ਇਹ ਤੇ ਪਰਚਾ ਨਹੀਂ ਹੋਣਾ ਚਾਹੀਦਾ ਹਰਪਾਲ ਰੰਧਾਵੇ ਤੇ?
ਆ ਨਾਓ ਹੀ is entering. ਆ ਅੰਦਰ ਆ ਗਿਆ ਜੀ ਕਮਰੇ ਦੇ, ਆ ਆ ਕੇ ਬਹਿ ਗਏ। ਦੋ ਮਿੰਟ ਵੇਖਿਓ ਸਾਰੀ ਗੱਲ, ਆਰਾਮ ਨਾਲ ਵੇਖੋ। I think patience ਰੱਖੋ, you will see the whole action. ਇਹ ਬੈਠੇ ਆ, he will be served tea, everything, busy talking to everyone, ਆਰਾਮ ਨਾਲ ਬੈਠੇ ਆ ਜੀ। ਇਹ ਇਨਫੋਰਮੇਸ਼ਨ ਆਫਿਸ, ਉਹਦੇ ਪਿਛਲੇ ਪਾਸੇ ਦਫ਼ਤਰ ਕਹਿ ਲਓ। This is this highly decorated officer. ਤੁਹਾਡੇ ਚੋਂ ਕੋਈ ਆਈਐਸਆਈ ਏਜੰਟ ਨਾਲ ਹੱਥ ਮਿਲਾਵੇ ਤੇ ਸਵੇਰੇ ਪਰਚਾ ਦਰਜ ਹੋ ਜੇ ਕਿ ਅਕੰਪਲਿਸ ਹੈ। ਇਹਨਾਂ ਨੂੰ ਮਾਫ ਹੈ। ਆ ਚਾਹ ਆ ਗਈ ਜੀ ਉਹਨਾਂ ਦੀ। Now drinking tea.
ਜਿਸ ਵੇਲੇ ਗੋਲੀ ਚਲਾਈ ਗਈ, ਉਸ ਵੇਲੇ ਉਹ ਚਾਹ ਪੀ
ਆ ਮੌਜ ਨਾਲ ਬੈਠੇ ਜੀ। ਮਤਲਬ ਇਹ ਕਹਿੰਦੇ ਅਸੀਂ ਥ੍ਰੀ ਟਾਇਰ ਸਿਕਿਉਰਿਟੀ ਦਿੱਤੀ ਆ। ਆ ਵੇਖ ਲਓ ਥ੍ਰੀ ਟਾਇਰ। ਆ ਹੁਣ ਬੈਠਿਆ ਇੱਥੇ ਜਾਊਗਾ, ਮਤਲਬ ਹੀ is enjoying ਹਲੇ ਐਨ ਆਰਾਮ ਨਾਲ ਰਿਲੈਕਸ ਨੇ ਆਪਦਾ। ਬਾਕੀ ਵੀ ਮੁਲਾਜ਼ਮ ਖੜੇ ਬੈਠੇ ਉੱਥੇ ਟੂ ਐਂਟਰਟੇਨ ਹਿਮ, ਹੋਰ ਵੀ ਬੈਠੇ ਆ, ਗੱਪਾਂ ਚੱਲ ਰਹੀਆਂ ਪੂਰੀਆਂ। ਆ ਹੁਣ ਇੱਧਰ ਹਾਲੇ ਆ ਕੇ ਫੇਰ ਬੈਠਣਗੇ। ਹੁਣ ਬੰਦਾ ਭੱਜਿਆ ਹੁੰਦਾ ਕਿ ਬਾਹਰ ਪੁਲਿਸ ਵਾਲਾ ਸੁਖਬੀਰ ਜੀ ਦੀ ਸਿਕਿਉਰਿਟੀ ਚੋਂ, ਇਹਦਾ ਨਹੀਂ ਬੰਦਾ, ਇਹਦੀ ਪੁਲਿਸ ਨਹੀਂ ਆਈ। ਆ ਆ ਗਿਆ ਜੀ। This is Sukhbir ji security guy who's come. ਉਹ ਆ ਕੇ ਇਹਨਾਂ ਨੂੰ ਲੈ ਕੇ ਜਾ ਰਿਹਾ। That's when they go out, and this is exactly the same time when Sukhbir ji ਤੇ ਨੌ ਵੱਜ ਕੇ ਅਠਾਈ ਮਿੰਟ ਤੇ ਬਾਹਰ ਗੋਲੀ ਚੱਲ ਰਹੀ ਹੈ। ਹੁਣ ਮੈਨੂੰ ਇਹ ਸਮਝਾ ਦੇਣ ਕਿ ਇਹ ਥ੍ਰੀ ਟਾਇਰ ਸਿਕਿਉਰਿਟੀ, ਇੱਕ ਐਸਪੀ, ਇੱਕ ਏਆਈਜੀ, ਇੱਕ ਸੌ ਪਚੱਤਰ ਮੁਲਾਜ਼ਮ ਕਿੱਥੇ ਸੀ?
Because ਜਿਹਨੇ ਐਪਰੀਹੈਂਡ ਕੀਤਾ, ਵੇਖੋ ਇੱਕ ਹੋਰ ਝੂਠ ਕੀ ਬੁਲਾਇਆ ਗਿਆ। ਉਹ ਵੀਡੀਓ ਵਿਖਾਈ। ਉਹ ਜਸਬੀਰ ਸਿੰਘ ਜਿਹੜਾ ਹੈ ਨਾ ਜੀ, ਜਿਹਨੂੰ ਕਹਿੰਦੇ ਪੰਜਾਬ
ਏਐਸਆਈ ਜਸਵੀਰ ਸਿੰਘ ਜੀ, ਨੰਬਰ ਤੇਰਾਂ ਪੰਤਾਲੀ ਅੰਮ੍ਰਿਤਸਰ ਸਿਟੀ ਵੱਲੋਂ ਜੀ ਮੈਂ ਸਾਹਿਬ ਦੇ ਨਾਲ ਡਿਊਟੀ ਕਰਦਾ ਸੀ ਜੀ, ਤੇ ਅਫਸਰਾਂ ਨੇ ਪਹਿਲਾਂ ਹੀ ਸਾਨੂੰ ਬਰੀਫ ਕੀਤਾ ਸੀ ਜੀ ਕਿ ਇੱਦਾਂ ਦੀ ਕੋਈ ਵੀ
ਦਿਸ ਇਹਦੇ ਚ ਨਾ ਇੱਕ ਪੁਆਇੰਟ ਜਿਹੜਾ ਇੰਟਰਸਟਿੰਗ ਵੇਖਣ ਵਾਲਾ ਆ, ਚਲਾਈ ਯਾਰ, ਕਿੱਧਰ ਗਿਆ? ਇਹਦੇ ਚ ਇਹਨੂੰ ਫੜ ਕੇ ਲੈ ਗਏ ਉਹਨੂੰ ਨਾਲ ਹੀ।
ਮੈਂ ASI Jasvir Singh ਨੰਬਰ ਤੇ
Stop it, stop it. ਇਹਨੂੰ ਫੜ ਕੇ ਲੈ ਗਏ ਔਰ ਇਹਨੂੰ ਉਹ ਲਾਤਾ ਜਿਹੜਾ ਤੁਹਾਡਾ ਹੁੰਦਾ ਨਾ ਸਪੀਕਰ ਜਾਂ ਮਤਲਬ ਕੰਮ ਵੇਖੋ ਚੁਸਤੀ ਪੁਲਿਸ ਦੀ। ਉਹ- ਉਹਦੇ ਵਿਚਾਰੇ ਐਸਆਈ ਕੋਲ ਤਾਂ ਬੰਦੂਕ ਸੀ, ਉਹਦੇ ਕੋਲ ਸਪੀਕਰ ਤਾਂ ਸਾਡੇ ਕੋਲ ਨਹੀਂ ਹੁੰਦਾ ਜਿਹੜਾ ਮਾਈਕ੍ਰੋਫੋਨ ਤੁਹਾਡਾ। ਫਿਰ ਥੱਲੇ ਇੱਕ ਵੀਡੀਓ ਬਣਾਈ ਅੰਮ੍ਰਿਤਸਰ ਸਿਟੀ, ਹੁਣ ਧਿਆਨ ਨਾਲ ਵੇਖਿਓ ਜੀ, ਜੋ ਚਲਾਇਓ, ਥੱਲੇ ਸਪੈਸ਼ਲੀ ਲਿਖਿਆ ਜਾ ਰਿਹਾ
ਮੈਂ ਏਐਸਆਈ ਜਸਵੀਰ ਸਿੰਘ ਜੀ।
ਆ।